ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਸਿੱਖੋਗੇ ਆਯੁਸ਼ਮਾਨ ਕਾਰਡ ਅਪਲਾਈ ਕਰਨਾ ਨਵੇਂ ਪ੍ਰੋਸੈਸ ਦੇ ਵਿੱਚ, ਨਵੀਂ ਅਪਡੇਟ ਦੇ ਵਿੱਚ। ਦੋਸਤੋ, ਹੁਣ ਨਵਾਂ ਪ੍ਰੋਸੈਸ ਆ ਚੁੱਕਿਆ ਹੈ, ਜਿਸ ਵਿੱਚ ਦੋਸਤੋ ਜੇਕਰ ਤੁਹਾਡੇ ਕੋਲ ਰਾਸ਼ਨ ਕਾਰਡ, ਲੇਬਰ ਕਾਰਡ ਨਹੀਂ ਹੈਗਾ ਤਾਂ ਤੁਸੀਂ ਦੋਸਤੋ ਫਿਰ ਵੀ ਹੁਣ ਆਪਣਾ ਨਵਾਂ ਜੋ ਕਿ ਆਯੁਸ਼ਮਾਨ ਕਾਰਡ ਅਪਲਾਈ ਕਰ ਪਾਓਗੇ। ਦੋਸਤੋ, ਇਹ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਫੋਨ ਤੇ ਅਪਲਾਈ ਕਰਨਾ ਸਿੱਖ ਜਾਓਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਜੇਕਰ ਤੁਸੀਂ ਵੀ ਆਪਣਾ ਆਯੁਸ਼ਮਾਨ ਕਾਰਡ ਅਪਡੇਟ ਕਰਨਾ ਚਾਹੁੰਦੇ ਹੋ, ਪਹਿਲਾਂ ਦੋਸਤੋ ਤੁਹਾਡਾ ਢਾਈ ਲੱਖ ਦਾ ਬਣਿਆ ਹੋਇਆ ਹੈ, ਫਿਰ ਦੋਸਤੋ ਹੁਣ ਤੁਸੀਂ ਉਸ ਨੂੰ ਪੰਜ ਲੱਖ ਤੱਕ ਅਪਲਾਈ ਕਰਨਾ ਚਾਹੁੰਦੇ ਹੋ, ਅਪਡੇਟ ਕਰਨਾ ਚਾਹੁੰਦੇ ਹੋ, ਤਾਂ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਸੇਮ ਪ੍ਰੋਸੈਸ ਰਾਹੀਂ ਤੁਸੀਂ ਆਪਣੇ ਆਯੁਸ਼ਮਾਨ ਕਾਰਡ ਨੂੰ ਅਪਡੇਟ ਵੀ ਕਰ ਪਾਓਗੇ। ਦੋਸਤੋ, ਜੇਕਰ ਤੁਸੀਂ ਵੀ ਇਦਾਂ ਦੀ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦੋਸਤੋ ਬੈਲ ਆਈਕਨ ਪ੍ਰੈਸ ਕਰਕੇ ਆਲ ਤੇ ਰੱਖ ਲਿਓ, ਤਾਂ ਜੋ ਦੋਸਤੋ ਕੋਈ ਵੀ ਨਵੀਂ ਇਨਫੋਰਮੇਸ਼ਨ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ। ਹੁਣ ਦੋਸਤੋ ਤੁਹਾਨੂੰ ਮੈਂ ਇੱਧਰ ਇੱਕ ਸਕਰੀਨ ਦਿਖਾਉਣ ਜਾ ਰਿਹਾ ਹਾਂ। ਦੋਸਤੋ, ਤੁਸੀਂ ਜਿਵੇਂ ਉਹ ਸਕਰੀਨ ਦੇਖੋਗੇ ਉਦਾਂ ਉਦਾਂ ਦੋਸਤੋ ਤੁਸੀਂ ਅਪਲਾਈ ਕਰੋਗੇ। ਜਿਵੇਂ ਕਿ ਦੋਸਤੋ ਹੁਣ ਤੁਸੀਂ ਇੱਧਰ ਦੇਖ ਪਾ ਰਹੇ ਹੋਗੇ, ਤੁਹਾਡੇ ਸਾਹਮਣੇ ਇੱਥੇ ਸਕਰੀਨ ਸ਼ੋ ਹੋ ਰਹੀ ਹੈ। ਦੋਸਤੋ, ਹੁਣ ਸਿੰਪਲੀ ਤੁਸੀਂ ਆਪਣੇ ਪਲੇ ਸਟੋਰ ਤੇ ਜਾਓਗੇ, ਪਲੇ ਸਟੋਰ ਤੇ ਜਾ ਕੇ ਸਰਚ ਵਿੱਚ ਜਾਓਗੇ ਤੇ ਇੱਥੇ ਆਯੁਸ਼ਮਾਨ ਕਾਰਡ ਐਪ ਜੋ ਕਿ ਦੋਸਤੋ ਤੁਸੀਂ ਸਰਚ ਕਰ ਲੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸੈਕਿੰਡ ਨੰਬਰ ਤੇ ਆ ਰਿਹਾ ਹੈ, ਇਸ ਨੂੰ ਦੋਸਤੋ ਤੁਸੀਂ ਓਪਨ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਓਪਨ ਤੇ ਕਲਿੱਕ ਕਰੋਗੇ, ਪਹਿਲਾਂ ਤੁਸੀਂ ਇੰਸਟਾਲ ਕਰ ਲਿਓ। ਇੰਸਟਾਲ ਜਦੋਂ ਦੋਸਤੋ ਤੁਸੀਂ ਕਰੋਗੇ, ਤੁਹਾਡੇ ਸਾਹਮਣੇ ਕੁਝ ਪ੍ਰੋਸੈਸ ਹੋਏਗਾ, ਉਸ ਤੋਂ ਬਾਅਦ ਦੋਸਤੋ ਤੁਹਾਡਾ ਇੰਸਟਾਲ ਹੋ ਜਾਏਗਾ। ਜਿਵੇਂ ਕਿ ਦੋਸਤੋ ਤੁਸੀਂ ਹੁਣ ਦੇਖ ਰਹੇ ਹੋ, ਤੁਹਾਡੇ ਸਾਹਮਣੇ ਇਦਾਂ ਦੋਸਤੋ ਇੰਟਰਫੇਸ ਆ ਜਾਏਗਾ। ਐਕਸੈਪਟ ਤੇ ਦੋਸਤੋ ਤੁਸੀਂ ਕਲਿੱਕ ਕਰੋਗੇ, ਫਿਰ ਦੋਸਤੋ ਉੱਪਰ ਨੂੰ ਤੁਸੀਂ ਸਕਰੋਲ ਡਾਊਨ ਕਰਨਾ, ਇੱਥੇ ਆਪਸ਼ਨ ਆ ਰਹੀ ਹੈ ਲੌਗਇਨ ਦੀ। ਹੁਣ ਦੋਸਤੋ ਤੁਹਾਡੇ ਸਾਹਮਣੇ ਦੋ ਇੱਥੇ ਆਪਸ਼ਨਾਂ ਖੁੱਲ ਕੇ ਆ ਚੁੱਕੀਆਂ ਹਨ, ਇੱਕ ਤਾਂ ਦੋਸਤੋ ਬੈਨੀਫੀਸ਼ਰੀ, ਦੂਸਰਾ ਹੈ ਆਪਰੇਟਰ। ਤੁਸੀਂ ਇੱਥੇ ਬੈਨੀਫੀਸ਼ਰੀ ਤੇ ਕਲਿੱਕ ਕਰੋਗੇ। ਇਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਇੱਥੇ ਮੋਬਾਈਲ ਨੰਬਰ ਫਿਲ ਕਰੋਗੇ। ਉਸ ਤੋਂ ਬਾਅਦ ਵੈਰੀਫਾਈ ਤੇ ਜਦੋਂ ਦੋਸਤੋ ਤੁਸੀਂ ਕਲਿੱਕ ਕਰੋਗੇ, ਤੁਹਾਡੇ ਮੋਬਾਈਲ ਤੇ O T P ਆਏਗਾ। ਉਹ O T P fill ਕਰਕੇ ਤੁਹਾਨੂੰ ਇੱਕ ਕੈਪਚਾ ਥੱਲੇ ਦਿਖਾਈ ਦੇਵੇਗਾ। ਉਹ ਕੈਪਚਾ ਥੱਲੇ ਫਿਲ ਕਰਕੇ ਉਸ ਤੋਂ ਬਾਅਦ ਲੌਗਇਨ ਤੇ ਤੁਸੀਂ ਕਲਿੱਕ ਕਰਿਓ। ਹੁਣ ਜਿਵੇਂ ਕਿ ਦੋਸਤੋ ਤੁਹਾਨੂੰ ਮੈਂ ਇੱਥੇ ਲਾਈਵ ਦਿਖਾਵਾਂਗਾ। ਹੁਣ ਜਿਵੇਂ ਦੋਸਤੋ ਤੁਸੀਂ ਥੱਲੇ ਕੈਪਚਾ ਦਿਖਾਈ ਤੁਹਾਨੂੰ ਦਿਖਾ ਰਿਹਾ ਹੈ, ਇਦਾਂ ਹੀ ਦੋਸਤੋ ਤੁਸੀਂ ਆਪਣਾ ਕੈਪਚਾ ਫਿਲ ਕਰੋਗੇ। ਕੈਪਚਾ ਫਿਲ ਕਰਕੇ ਦੋਸਤੋ ਸਿੰਪਲੀ ਤੁਸੀਂ ਇੱਥੇ ਲੌਗਇਨ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਲੌਗਇਨ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੁਝ ਪ੍ਰੋਸੈਸ ਹੋਏਗਾ, ਜੋ ਕਿ ਦੋਸਤੋ ਤੁਹਾਡੇ ਕੋਲੋਂ ਲੋਕੇਸ਼ਨ ਪੁੱਛੇਗਾ। ਇੱਥੇ ਤੁਸੀਂ ਉੱਪਰ ਦੀ ਆਪਸ਼ਨ ਨੂੰ ਚੂਜ਼ ਕਰ ਲਿਓ। ਉਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਜਿਵੇਂ ਦੋਸਤੋ ਤੁਸੀਂ ਇੱਧਰ ਸਕਰੀਨ ਦੇਖ ਰਹੇ ਹੋ, ਇਦਾਂ ਹੀ ਦੋਸਤੋ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਖੁੱਲ ਜਾਵੇਗਾ। ਜਿਵੇਂ ਕਿ ਦੋਸਤੋ ਹੁਣ ਤੁਸੀਂ ਇੱਥੇ ਦੇਖੋਗੇ, ਜਿਹੜਾ ਕਿ ਦੋਸਤੋ ਤੁਹਾਡੇ ਸਾਹਮਣੇ ਇਹ ਪ੍ਰੋਸੈਸ ਸ਼ੋ ਹੋਵੇਗਾ। ਜੇਕਰ ਦੋਸਤੋ ਤੁਹਾਨੂੰ ਕਾਰਡ ਅਪਲਾਈ ਕਰਨ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋਸਤੋ ਹੈਲਪ ਮੰਗ ਸਕਦੇ ਹੋ। ਉੱਪਰ ਸਕੀਮ ਤੁਹਾਨੂੰ ਦਿਖਾਈ ਦੇ ਰਿਹਾ ਹੈ, P M J A Y scheme search ਕਰੋਗੇ, ਸਟੇਟ ਚੂਜ਼ ਕਰੋਗੇ, ਜਿਹੜੇ ਵੀ ਸਟੇਟ ਵਿੱਚ ਤੁਸੀਂ ਰਹਿ ਰਹੇ ਹੋ ਕਰੰਟ ਦੇ ਵਿੱਚ, ਉਹ ਤੁਸੀਂ ਸਟੇਟ ਚੂਜ਼ ਕਰੋਗੇ। ਉਸ ਤੋਂ ਬਾਅਦ ਦੋਸਤੋ ਜਦੋਂ ਤੁਸੀਂ ਸਟੇਟ ਚੂਜ਼ ਕਰੋਗੇ, ਇੱਥੇ ਦੋਸਤੋ ਥੱਲੇ ਆ ਰਿਹਾ ਹੈ ਸਬ ਸਕੀਮ। ਇੱਥੇ ਦੋਸਤੋ ਤੁਸੀਂ ਥੱਲੇ ਆਪਸ਼ਨ ਆ ਰਹੀ ਹੈ P M J A Y S E C C, ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆਏਗਾ ਸਰਚ ਬਾਏ। ਇੱਥੇ ਦੋਸਤੋ ਤਿੰਨ ਆਪਸ਼ਨਾਂ ਆ ਰਹੀਆਂ ਹਨ, ਆਧਾਰ ਕਾਰਡ ਨੰਬਰ, ਫੈਮਿਲੀ ਆਈਡੀ ਤੇ P M J Y I D। ਤੇ ਇੱਥੇ ਦੋਸਤੋ ਤੁਸੀਂ ਆਧਾਰ ਕਾਰਡ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਇੱਥੇ ਆਧਾਰ ਕਾਰਡ ਫਿਲ ਕਰੋਗੇ। ਆਧਾਰ ਕਾਰਡ ਫਿਲ ਕਰਕੇ ਜਿਹੜਾ ਤੁਹਾਨੂੰ ਇਹ ਕੈਪਚਾ ਦਿਖਾਈ ਦੇ ਰਿਹਾ ਹੈ, ਇੱਥੇ ਫਿਲ ਕਰਕੇ ਸਰਚ ਤੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਪਹਿਲਾਂ ਦੋਸਤੋ ਤੁਸੀਂ ਆਪਣਾ ਡਿਸਟ੍ਰਿਕਟ ਚੂਜ਼ ਕਰ ਲਿਓ। ਡਿਸਟ੍ਰਿਕਟ ਚੂਜ਼ ਕਰਕੇ ਆਧਾਰ ਕਾਰਡ ਫਿਲ ਕਰਕੇ, ਕੈਪਚਾ ਫਿਲ ਕਰਕੇ ਸਰਚ ਤੇ ਦੋਸਤੋ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਅਗਲਾ ਇੰਟਰਫੇਸ ਆਏਗਾ K Y C ਦਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਹਾਂ। ਹੁਣ ਜਿਵੇਂ ਹੀ ਦੋਸਤੋ ਆਪਾਂ ਇੱਥੇ ਕੈਪਚਾ ਫਿਲ ਕਰਾਂਗੇ, ਸਰਚ ਤੇ ਇੱਥੇ ਕਲਿੱਕ ਕਰਾਂਗੇ, ਸਰਚ ਹੋ ਜਾਏਗਾ। ਇੱਥੇ ਦੋਸਤੋ ਪ੍ਰੋਸੈਸ ਦੇ ਵਿੱਚ ਤੁਹਾਡੇ ਸਾਹਮਣੇ ਕੁਝ ਰਿਕੁਐਸਟ ਆਏਗੀ, ਜਿਹੜਾ ਕਿ ਦੋਸਤੋ ਹੁਣ ਤੁਸੀਂ ਉੱਪਰ ਨੂੰ ਸਕਰੋਲ ਡਾਊਨ ਕਰੋਗੇ, ਤੁਹਾਡੇ ਸਾਹਮਣੇ ਤੁਹਾਡੇ ਫੈਮਿਲੀ ਦੇ ਸਾਰੇ ਰਿਕਾਰਡ ਆ ਜਾਣਗੇ। ਜਿੰਨੇ ਵੀ ਫੈਮਿਲੀ ਮੈਂਬਰ ਹੋਣਗੇ, ਉਹ ਸਾਰੇ ਇਹਦੇ ਵਿੱਚ ਆ ਜਾਣਗੇ। ਜਿਹੜਾ ਤਾਂ ਦੋਸਤੋ ਤੁਹਾਡਾ ਕਾਰਡ ਅਪਲਾਈ ਕਰਨ ਵਾਲਾ ਹੋਵੇਗਾ, ਉਸ ਦੇ ਉੱਪਰ ਲਿਖਿਆ ਹੋਵੇਗਾ do E K Y C। ਜਿਹੜਾ ਤੁਹਾਡਾ ਬਣਿਆ ਹੋਵੇਗਾ, ਅਪਰੂਵਡ ਹੋਏਗਾ ਤੇ ਡਾਊਨਲੋਡ ਹੋਏਗਾ। ਇੱਥੇ ਦੋਸਤੋ ਤੁਹਾਨੂੰ ਮੈਂ ਇੱਕ ਹੋਰ ਗੱਲ ਦੇ ਦੱਸ ਦਿੰਦਾ ਹਾਂ। ਜਿਹੜਾ ਦੋਸਤੋ ਤੁਹਾਡਾ ਕਾਰਡ ਇਨਐਕਟਿਵ ਜਾਂ ਫਿਰ ਐਕਟਿਵ ਹੁੰਦਾ ਹੈ, ਉਹ ਵੀ ਦੋਸਤੋ ਤੁਸੀਂ ਇੱਥੋਂ ਦੇਖ ਸਕਦੇ ਹੋ। ਜਿਹੜਾ ਤੁਸੀਂ ਅਪਰੂਵਡ ਦੇਖ ਰਹੇ ਹੋ, ਯਾਨੀ ਕਿ ਤੁਹਾਡਾ ਇਹ ਸਹੀ ਹੈ, ਐਕਟਿਵ ਮੋਡ ਦੇ ਵਿੱਚ ਹੈ। ਜਿਹੜਾ ਦੋਸਤੋ ਆਇਡੈਂਟੀਫਾਈਡ ਆ ਰਿਹਾ ਹੈ, ਇਹ ਦੋਸਤੋ ਤੁਹਾਡੀ ਇੱਥੇ K Y C ਕਰਨ ਵਾਲੀ ਹੈ। ਤਾਂ ਸਿੰਪਲੀ ਦੋਸਤੋ ਤੁਸੀਂ do E K Y C ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਅਗਲਾ ਇੰਟਰਫੇਸ ਆਏਗਾ ਅਥੈਂਟੀਕੇਸ਼ਨ ਦਾ। ਚਾਰ ਆਪਸ਼ਨਾਂ ਦਿਖਾਈ ਦੇ ਰਹੀਆਂ ਹਨ, ਆਧਾਰ O T P, fingerprint, face authenticate ਤੇ ਇੱਕ ਹੈ I S I R, ਜਿਹੜਾ ਕਿ ਦੋਸਤੋ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ। ਇਸ ਨੂੰ ਛੱਡ ਦਿਓ, ਆਧਾਰ O T P ਤੇ ਕਲਿੱਕ ਕਰੋ, ਵੈਰੀਫਾਈ ਤੇ ਕਲਿੱਕ ਕਰੋ, ਕੰਸੈਂਟ ਆਏਗਾ, ਕੰਸੈਂਟ ਨੂੰ ਇੱਥੇ ਯੈਸ I accept ਤੇ ਕਰੋ, ਅਲਾਓ ਤੇ ਕਲਿੱਕ ਕਰੋ। ਤੁਹਾਡੇ ਜਿਹੜੇ ਰਜਿਸਟਰ ਨੰਬਰ ਹੋਣਗੇ, ਉਹਨਾਂ ਤੇ O T P ਭੇਜਿਆ ਜਾਏਗਾ। ਇੱਕ ਤਾਂ ਪਹਿਲਾਂ ਜਿਹਦੇ ਤੇ ਆਪਾਂ ਲੌਗਇਨ ਕੀਤਾ, ਉਸ ਤੇ O T P ਆਏਗਾ। ਉਸ ਤੋਂ ਬਾਅਦ ਦੋਸਤੋ ਜਿਹੜਾ ਆਪਾਂ ਮੋਬਾਈਲ ਨੰਬਰ ਆਧਾਰ ਕਾਰਡ ਦੇ ਨਾਲ ਲਿੰਕ ਹੈ, ਉਸ ਦੇ ਉੱਪਰ O T P ਆਏਗਾ। ਜਿਵੇਂ ਕਿ ਦੋਸਤੋ ਹੁਣ ਤੁਸੀਂ ਇੱਥੇ ਦੇਖ ਰਹੇ ਹੋ, ਇੱਕ ਆਪਾਂ O T P fill ਕਰਤਾ। ਹੁਣ ਇਸ ਤੋਂ ਬਾਅਦ ਦੂਸਰਾ O T P fill ਕਰਦੇ ਹਾਂ, ਤੁਹਾਡੇ ਸਾਹਮਣੇ ਇੱਥੇ ਸਾਰੀ ਵਿੰਡੋ ਸ਼ੋ ਕਰਦੇ ਹਾਂ। ਦੋਸਤੋ ਧਿਆਨ ਤੁਸੀਂ ਇਹ ਰੱਖਣਾ ਹੈ, ਉੱਪਰ ਦਾ ਜਿਹੜਾ O T P ਹੋਵੇਗਾ ਉਹ ਆਧਾਰ O T P ਹੋਵੇਗਾ। ਜਿਹੜਾ ਤੁਹਾਡਾ ਆਧਾਰ ਕਾਰਡ ਦੇ ਨਾਲ ਨੰਬਰ ਲਿੰਕ ਹੋਏਗਾ, ਉਸ ਤੇ O T P ਆਇਆ ਹੋਵੇਗਾ, ਉਹ O T P fill ਕਰਨਾ। ਦੂਸਰਾ O T P ਜਿਹੜਾ ਆਪਾਂ ਐਪ ਤੇ ਹੁਣ ਲੌਗਇਨ ਕੀਤਾ ਹੈ, ਉਸ ਤੇ O T P ਆਏਗਾ, ਉਹ O T P fill ਕਰਕੇ ਦੋਸਤੋ ਸਿੰਪਲੀ ਤੁਸੀਂ ਇੱਥੇ ਪ੍ਰੋਸੀਡ your request ਆਏਗਾ। ਤੇ ਜਿਹੜਾ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ, ਇੱਥੇ ਦੋਸਤੋ ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਜਾਏਗਾ ਕਿ ਤੁਹਾਡਾ ਆਧਾਰ ਜਿਹੜਾ ਕਿ ਫੇਸ ਅਥੈਂਟੀਕੇਟ ਹੋ ਚੁੱਕਿਆ ਹੈ। ਇਸ ਤੋਂ ਬਾਅਦ ਜੇਕਰ ਦੋਸਤੋ ਤੁਸੀਂ ਉਸ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ, ਫਿਰ ਦੋਸਤੋ ਤੁਸੀਂ ਕੀ ਕਰੋਗੇ? ਤੁਹਾਡੇ ਸਾਹਮਣੇ ਉਦਾਂ ਹੀ ਫੈਮਿਲੀ ਮੈਂਬਰ ਦੇ ਨਾਮ ਆ ਜਾਣਗੇ। ਡਾਊਨਲੋਡ ਕਰ ਤੇ ਤੁਸੀਂ ਕਲਿੱਕ ਕਰੋਗੇ। ਜਦੋਂ ਦੋਸਤੋ ਤੁਸੀਂ ਡਾਊਨਲੋਡ ਤੇ ਕਲਿੱਕ ਕਰੋਗੇ, ਆਧਾਰ O T P ਤੇ ਕਲਿੱਕ ਕਰੋਗੇ, ਵੈਰੀਫਾਈ ਤੇ ਕਲਿੱਕ ਕਰੋਗੇ, ਕੰਸੈਂਟ ਤੇ ਕਲਿੱਕ ਕਰੋਗੇ, ਅਲਾਓ ਤੇ ਕਲਿੱਕ ਕਰੋਗੇ, ਵੈਰੀਫਾਈ ਤੇ ਕਲਿੱਕ ਕਰਨਾ। ਫਿਰ ਦੁਬਾਰਾ ਦੋਸਤੋ ਤੁਹਾਡੇ ਆਧਾਰ O T P ਤੇ ਦੋਸਤੋ ਤੁਹਾਡਾ ਜਿਹੜਾ ਕਿ ਆਈਡੀ ਲੌਗਇਨ ਕੀਤੀ ਹੈ, ਉਸ ਤੇ O T P ਆਏਗਾ। O T P fill ਕਰਕੇ ਤੁਸੀਂ ਆਪਣਾ ਇੱਥੇ ਡਾਊਨਲੋਡ ਵੀ ਕਰ ਸਕਦੇ ਹੋ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ।
ਇੱਦਾਂ ਦੋਸਤੋ ਤੁਸੀਂ ਆਪਣੇ ਕਾਰਡ ਨੂੰ ਬਣਾ ਲਓਗੇ। ਜੇਕਰ ਦੋਸਤੋ ਤੁਹਾਨੂੰ ਕਾਰਡ ਬਣਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਦੋਸਤੋ ਤੁਹਾਨੂੰ ਕੋਈ ਸਟੈਪ ਫੋਲੋ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਮੇਰੇ ਨਾਲ ਕਮੈਂਟ ਕਰਕੇ ਹੈਲਪ ਮੰਗ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।